ਫਿਲੌਰ ਜੀਟੀ ਰੋਡ ਰਾਮਗੜ੍ਹ ਬਾਈਪਾਸ ਤੇ ਕੂਕਾ ਟਰੇਡਰ ਨਾਮ ਦੀ ਦੁਕਾਨ ਤੇ ਬੀਤੀ ਰਾਤ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਦੁਕਾਨ ਦੇ ਮਾਲਿਕ ਹਰਜੀਤ ਸਿੰਘ ਨੇ ਦੱਸਿਆ ਕਿ ਅੱਜ ਤੜਕੇ ਤਕਰੀਬਨ ਦੋ ਵਜੇ ਦੇ ਕਰੀਬ ਇੱਕ ਕਾਲੇ ਰੰਗ ਦੀ ਸਕੋਰਪੀਓ ਵਿੱਚ ਚੋਰ ਉਹਨਾਂ ਦੀ ਦੁਕਾਨ ਤੇ ਆਏ। ਚੋਰਾਂ ਨੇ ਪਹਿਲਾਂ ਸ਼ਟਰ ਤੋੜਿਆ, ਫਿਰ ਦੁਕਾਨ ਅੰਦਰ ਦਾਖਲ ਹੋਏ ਤੇ ਉਹਨਾਂ ਦੇ ਦੋ ਲੱਖ ਦੇ ਬੈਟਰੀ ਅਤੇ ਪੰਜਾਹ ਹਜ਼ਾਰ ਦੇ ਇਨਵਰਟਰ ਅਤੇ ਵੀਹ ਹਜ਼ਾਰ ਰੁਪਏ ਕੈਸ਼ ਅਤੇ ਜਾਂਦੇ ਸਮੇਂ ਦੁਕਾਨ 'ਚ ਲੱਗੇ ਕੈਮਰੇ ਅਤੇ ਡੀਵੀਆਰ ਵੀ ਨਾਲ ਲੈ ਗਏ। ਜਿਸ ਸੰਬੰਧੀ ਉਹਨਾਂ ਨੇ ਥਾਣਾ ਫਿਲੌਰ ਵਿਖੇ ਇਤਲਾਹ ਦਿੱਤੀ। ਥਾਣਾ ਫਿਲੌਰ ਦੀ ਪੁਲਿਸ ਨੇ ਘਟਨਾ ਸਥਲ ਤੇ ਆ ਕੇ ਮੌਕਾ ਦੇਖਿਆ। ਦੁਕਾਨ ਮਾਲਿਕ ਨੇ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਅਤੇ ਉਹਨਾਂ ਦਾ ਸਮਾਨ ਵਾਪਸ ਕਰਵਾਇਆ ਜਾਵੇ। ਇਹ ਚੋਰੀ ਦੀ ਸਾਰੀ ਘਟਨਾ ਦੁਕਾਨ ਦੇ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਇਹ ਜਿਹੜੀ ਦੁਕਾਨ ਤੇ ਚੋਰੀ ਹੋਈ ਆ, ਇਹ ਕਿ- ਕਿਹੜੀ ਜਗ੍ਹਾ ਤੇ ਹੈਗੀ ਆ ਔਰ ਕਿਹੜੇ ਨਾਂ ਤੇ ਹੈਗੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਰਾਮਗੜ੍ਹ ਬਾਈਪਾਸ ਫਿਲੌਰ ਕੂਕਾ ਟਰੇਡਰ ਨਾਂ ਦੇ ਦੁਕਾਨ ਹੈ ਮੇਰੀ ਜੀ।
ਜੀ।
ਮੇਰਾ ਫਰਿੱਜ, ਏਸੀ ਔਰ ਆਟੋ ਇਲੈਕਟ੍ਰੀਕਲ ਬੈਟਰੀ ਦਾ ਕੰਮ ਹੈ ਜੀ।
ਜੀ।
ਇਨਵਰਟਰ ਬੈਟਰੀ ਦਾ।
ਜੀ।
ਮੇਰੇ ਘੱਟੋ ਘੱਟ ਵੀ ਮੇਰਾ ਦੋ ਲੱਖ ਦਾ ਇਨਵਰਟ ਬੈਟਰੀਆਂ ਤੇ ਬਾਕੀ ਇਨਵਰਟਰ ਸੀਗੇ ਪੰਜਾਹ ਹਜ਼ਾਰ ਦੇ, ਉਹ ਲੈ ਗਏ ਆ ਜੀ।
ਓਕੇ। ਜੀ।
ਤੇ ਵੀਹ ਹਜ਼ਾਰ ਰੁਪਇਆ ਮੇਰਾ ਗੱਲੇ ਵਿੱਚ ਕੈਸ਼ ਪਿਆ ਸੀਗਾ, ਉਹ ਲੈ ਗਏ ਨਾਲ।
ਓਕੇ। ਠੀਕ ਹੈ। ਤੇ ਸਰ, ਕੋਈ ਤੁਹਾਡੇ ਕੋਲ ਸੀਸੀਟੀਵੀ ਕੈਮਰਾ ਲੱਗਾ ਸੀ ਇੱਥੇ ਕੋਈ?
ਨਹੀਂ, ਸੀਸੀਟੀਵੀ ਕੈਮਰੇ ਸਾਡੇ ਅਹ, ਨਾਲ ਲੱਗੇ ਹੋਏ ਗੁਆਂਢੀਆਂ ਦੇ।
ਓਕੇ।
ਠੀਕ ਹੈ ਜੀ, ਤੇ ਮੇਰਾ ਤਾਂ ਸਾਰਾ ਕੁਝ ਚੱਕ ਹੀ ਲੈ ਗਏ ਨਾਲ ਹੀ, ਕੈਮਰੇ ਮੇਰੇ ਲੱਗੇ ਆ।
ਅੱਛਾ, ਸਾਰਾ ਕੁਝ ਲੈ ਕੇ?
ਉਹ ਡੀਵੀਆਰ ਵਗੈਰਾ ਨਾਲ ਲੈ ਗਏ ਆ।
ਤੇ ਜਿਹੜੇ ਆਂਢ ਗੁਆਂਢ ਤੇ ਕੈਮਰੇ ਲੱਗੇ, ਉਹਨਾਂ ਵਿੱਚ ਆਇਆ ਕੁਛ?
ਆਂਢ ਗੁਆਂਢ ਦੇ ਜਿਹੜੇ ਕੈਮਰੇ ਲੱਗੇ ਆ, ਉਹਨਾਂ ਵਿੱਚ ਆ ਰਿਹਾ ਆ, ਗੱਡੀ ਇੱਕ ਆ ਰਹੀ ਆ। ਘੱਟੋ ਘੱਟ ਰਾਤ ਦੇ ਢਾਈ ਵਜੇ ਅੱਧਾ ਪੌਣਾ ਘੰਟਾ ਲਾਇਆ ਉਹਨਾਂ ਨੇ।
ਅੱਛਾ ਜੀ।
ਪੌਣੇ ਘੰਟਾ ਚੋਰੀ ਕੀਤੀ ਇੱਥੇ ਉਹਨਾਂ ਨੇ ਤੇ
ਤੇ ਪੁਲਿਸ ਕੰਪਲੀਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਆ ਜੀ। ਹੁਣ ਆਏ ਸੀ ਥਾਣੇ ਤੋਂ, ਸਾਰਾ ਦੇਖ ਕੇ ਗਏ ਆ, ਮੌਕਾ ਦੇਖ ਕੇ ਗਏ ਆ ਜੀ।
ਠੀਕ ਹੈ।
ਹਾਂਜੀ।
ਕੀ ਪ੍ਰਸ਼ਾਸਨ ਦੀ ਮੰਗ ਮੰਗ ਕਰਦੇ?
ਪ੍ਰਸ਼ਾਸਨ ਨੂੰ ਸਾਨੂੰ ਇਹੀ ਮੰਗਿਆ ਜੀ, ਸਾਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ, ਕਿਉਂਕਿ ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ ਆ ਜੀ। ਦਹਾਂ ਨੌਹਾਂ ਦੀ ਕਿਰਤ ਕਮਾਈ ਕਰੀ ਦੀ ਆ। ਸਾਡਾ ਤਾਂ ਲੱਖਾਂ ਦਾ ਨੁਕਸਾਨ ਹੋ ਗਿਆ, ਸਾਡਾ ਤਾਂ ਜ਼ਿੰਦਗੀ ਦਾ ਘਾਟਾ, ਇੱਕ ਤਰ੍ਹਾਂ ਜ਼ਿੰਦਗੀ ਭਰ ਦਾ ਨੁਕਸਾਨ ਹੋ ਗਿਆ ਕਿ ਸਾਨੂੰ ਨਿਆਂ ਦਿਵਾਇਆ ਜਾਵੇ ਜਲਦ ਤੋਂ ਜਲਦ, ਜਿਹੜੇ ਚੋਰ ਆ ਇਹ ਫੜੇ ਜਾਣ, ਤਾਂ ਕਿ ਹੋਰ ਵੀ ਲੋਕਾਂ ਦੇ ਚੋਰੀਆਂ ਹੁਣ ਬੰਦ ਹੋਣ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਮੇਰਾ ਆ ਦੁਕਾਨ ਦਾ ਸ਼ਟਰ ਪੱਟਿਆ, ਸੱਬਲਾਂ ਨਾਲ ਪੱਟ ਕੇ, ਜਿੰਦੇ ਨਹੀਂ ਤੋੜੇ, ਸ- ਸ਼ਟਰ।
ਔਰ ਚੱਲਦੇ ਚੱਲਦੇ ਜੀ ਰੋਡ ਦੇ ਸਾਹਿਬ?
ਚੱਲਦੇ ਜੀਟੀ ਰੋਡ ਤੇ ਹੋਇਆ ਜੀ ਕੰਮ ਇਹ।
ਠੀਕ ਆ। ਤੇ ਇੱਥੇ ਆਸੇ ਪਾਸੇ ਦੁਕਾਨਾਂ ਤੇ ਹੋਰ ਹੁੰਦੇ ਵੀ ਰਾਤ ਨੂੰ ਬੰਦੇ ਕੋਈ?
ਨਹੀਂ, ਦੁਕਾਨ ਤੇ ਹੁੰਦੇ ਆ ਜੀ। ਦੁਕਾਨ ਤੇ ਹੁਣ ਜਿੱਦਾਂ ਅਹ, ਸਾਡੇ ਹੋ- ਹੋਟਲ ਵਾਲੇ, ਗੁਆਂਢੀਆਂ ਦੇ ਹੋਟਲ ਵਾਲੇ ਸੀਗਾ, ਉਹ ਮੁੰਡਾ ਸਿਕਿਉਰਿਟੀ ਗਾਰਡ ਆ।
ਜੀ।
ਉਹਨੇ ਜਦੋਂ ਦੇਖਿਆ ਤੇ ਉਹ ਬਾਹਰ ਆਇਆ, ਪਰ ਉਦੋਂ ਇਹਨਾਂ ਨੇ ਆਪ ਗੱਡੀ 'ਚ ਬਹਿ ਕੇ ਇਸ਼ਾਰੇ ਲਾਤੇ ਵੀ ਇਸ ਭੁਲੇਖਾ ਪਾਉਣ ਲਈ ਵੀ ਗੱਡੀ ਉੱਦਾਂ ਖੜੀ ਆ ਇਹ। ਤੇ ਉਹ ਫਿਰ ਰਾਉਂਡ ਕਰਕੇ ਉਹ ਫੇਰ ਅੰਦਰ ਚਲਾ ਗਿਆ। ਉਸ ਤੋਂ ਬਾਅਦ 'ਚ ਇਹਨਾਂ ਨੇ
ਸ਼ੱਕ ਸ਼ੁਕ ਹੈ ਕਿਸੇ ਦੇ?
ਨਹੀਂ, ਸ਼ੱਕ ਤਾਂ ਇੱਕ ਦੋ ਬੰਦੇ ਤੇ ਹੈਗਾ ਮੈਨੂੰ ਹਜੇ, ਕਿਉਂਕਿ ਉਹ ਇੱਕ ਦੋ ਦਿਨ ਪਹਿਲਾਂ ਮੈਨੂੰ ਲੱਗਦਾ ਵੀ ਉਹ ਰੇਕੀ ਕਰਕੇ ਗਏ ਆ ਉਹ।
ਉਹ।
ਹਾਂਜੀ।